ਲਓ ਜੀ, ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਛੋਟੇ ਵੀਰ ਨਿਰਭੈ ਸਿੰਘ ਕੋਲੇ ਤੇ ਕਰਦੇ ਹਾਂ ਕੁਝ ਟਰੈਕਟਰਾਂ ਬਾਰੇ ਜਾਣਕਾਰੀ ਇਕੱਠੀ, ਠੀਕ ਆ? ਤੇ ਆਓ ਕਰਦੇ ਹਾਂ ਗੱਲਬਾਤ। ਕੀ ਵਿਸ਼ਾ ਅੱਜ, ਉਹ ਹੁਣ ਵੀਡੀਓ 'ਚ ਹੀ ਪਤਾ ਲੱਗਦਾ ਹੁੰਦਾ। ਚਲੋ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਭਰਾ।
ਸਤਿ ਸ਼੍ਰੀ ਅਕਾਲ ਬਾਈ। ਦੇਖਣ ਵਾਲਿਆਂ ਨੂੰ ਵੀ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
ਜੈ ਤਾਂ ਇਹਨੂੰ ਫੇਰ ਕਹਿਣਾ, ਇਹ ਟਰੈਕਟਰ ਬਾਈ ਆਇਆ ਆਪਣੇ ਕੋਲੋਂ ਬਾਰਡਰ ਤੋਂ, ਜਿਵੇਂ ਉਹਨਾਂ ਕੇ ਇਹ ਪੰਜਾਬ ਦਾ ਤੇ ਉਹਨਾਂ ਕੇ ਹਰਿਆਣੇ ਦਾ।
ਅੱਛਾ। ਅੱਛਾ, ਸਾਂਝਾ ਇਧਰਲੇ ਬਾਰਡਰ ਤੋਂ, ਠੀਕ ਆ।
ਹਾਂ ਹਾਂ, ਹਰਿਆਣਾ ਇਹ ਹਾਂ ਹਾਂ ਹਾਂ।
ਪੰਜਾਬ ਹਰਿਆਣੇ ਦੇ ਬਾਰਡਰ ਤੋਂ। ਤੇ ਕੀ ਇਹਦੀਆਂ ਕਮੀਆਂ ਸੀ ਜਿਹੜੀਆਂ ਇਹਦੀਆਂ ਦੂਰ ਕੀਤੀਆਂ?
ਇਹ ਨਾ ਜਿਵੇਂ ਇਹ ਵੀਰ ਨੇ ਜਦੋਂ ਟਰੈਕਟਰ ਇੱਥੇ ਲੈ ਕੇ ਆਂਦਾ, ਪਹਿਲਾਂ ਕਿਸੇ ਮਕੈਨਿਕ ਨੂੰ ਪੁੱਛਿਆ ਹੋਣਾ ਵੀ ਕਿੰਨੇ ਪੈਸੇ ਲੱਗਣਗੇ, ਕੀ ਕਰਨਾ ਪਊਗਾ, ਉਹ ਤੇ ਆਪਾਂ ਕਾਹਤੋਂ ਗੱਲ ਕਰਨੀ ਵੀਰੇ, ਖੜਕਾ ਨਾ ਕਰੀ। ਉਹ ਕਹਿੰਦਾ ਨਾ ਵੀ ਆਹ ਆਪਾਂ ਟਰੈਕਟਰ ਸਾਡੇ ਪਿੰਡ 'ਚ ਹੋਰ ਟਰੈਕਟਰ ਜਦੋਂ ਚੱਲਦੇ ਆ ਉਹਨਾਂ ਦੇ ਮੁਕਾਬਲੇ ਵਾਲਾ ਕਰਨਾ ਆਪਾਂ।
ਕੋਈ ਗੱਲ ਨਹੀਂ, ਕਰ ਲੈਂਦੇ। ਅੱਛਾ।
ਹੂੰ ਇਹਦੀ ਆਪਾਂ ਇੱਕ ਤਾਂ ਪੰਪ ਦਾ ਕੰਮ ਕਰਾਇਆ, ਐਮਪੀਸੀ ਯੂਨਿਟ ਲਾਈ ਆ,
ਅੱਛਾ।
ਇੱਕ ਤੇ ਟਰਬੋ ਲਾਈ ਆ।
ਅੱਛਾ, ਟਰਬੋ ਵੀ ਫਿੱਟ ਕੀਤੀ ਇਹਦੀ।
ਹਾਂ, ਕਲੱਚ ਦਾ ਵੀ ਕੰਮ ਕੀਤਾ, ਵਾਇਰਿੰਗ ਦਾ ਵੀ ਕੰਮ ਕੀਤਾ।
ਠੀਕ ਆ।
ਜਿਵੇਂ ਮੈਂ ਮੇਰਾ ਮੇਰੀ ਮੰਨਣੀ ਹੈ, ਜਦੋਂ ਕੋਈ ਟਰੈਕਟਰ ਆਪਣੇ ਘਰੇ ਆ ਜਾਂਦਾ ਆਪਾਂ ਉਸ ਟੌਪਿਕ ਤੇ ਨਹੀਂ ਕੰਮ ਕਰਦੇਗੇ। ਇਹਦਾ ਕਲੱਚ ਬਲੇਡਰ ਇੱਥੇ ਜਾ ਵੜਿੰਦੇ ਬਾਈ,
ਅੱਛਾ, ਉੱਚਾ।
ਇਹਦੇ ਨਾ ਇਹਦੇ ਇੱਥੇ ਬੈਂਡ ਪੈ ਗਿਆ, ਕਲੱਚ ਨੇ ਇੱਥੇ ਰੁਕਣਾ ਹੁੰਦਾ ਨਾ।
ਹੂੰ।
ਜਿਵੇਂ ਮੈਂ ਸਵਰਾਜ ਦੀ ਗੱਲ ਕਰਦਾ ਹੁੰਦਾ, ਇਹਦੇ ਦੇਖਿਓ ਤੁਸੀਂ ਇੱਥੇ ਇਹਦੇ ਗਾਂਹ ਲੰਘ ਜਾਂਦਾ ਸੀ, ਆਹ ਪੈਡਲ ਇੱਥੇ ਟੱਚ ਹੋਣ ਲੱਗ ਗਿਆ ਸੀਗਾ। ਆਹ ਜਦੋਂ ਇੱਥੋਂ ਇੰਨਾ ਉੱਚਾ ਉੱਠ ਗਿਆ, ਇੱਥੇ ਜਾ ਵੜਦਾ ਸੀਗਾ।
ਅੱਛਾ। ਹਾਂ,
ਚਲੋ ਉਹ ਵਿਚਾਰੇ ਚਲਾਈ ਜਾਂਦੇ ਸੀਗੇ।
ਹੂੰ।
ਇਹਦੇ ਇੱਥੇ ਰਬੜਾਂ ਆਉਂਦੀਆਂ ਹੁੰਦੀਆਂ, ਕੰਪਨੀ ਰਬੜ ਦਿੰਦੀ ਇੱਥੇ, ਉਹ ਰਬੜਾਂ ਰੁਬੜਾਂ ਪੱਟੀਆਂ ਗਈਆਂ, ਗਾਂਹ ਲੰਘਣ ਲੱਗ ਗਿਆ ਪੈਡਲ।
ਠੀਕ ਆ। ਠੀਕ ਆ।
ਆਹ ਤੁਸੀਂ ਹੁਣ ਟਰੈਕਟਰ ਚਲਾ ਕੇ ਲੈ ਕੇ ਜਾਓਗੇ,
ਠੀਕ ਆ। ਆਪ ਲਈ ਆ।
ਇਹ ਪਹਿਲਾਂ ਤਾਂ ਹਾਂ ਆਪਦੇ ਵੱਲੋਂ ਪੱਕਾ ਕੰਮ ਕਰਕੇ ਦਿੱਤਾ।
ਹੂੰ
ਹੋਸ ਪੈਪ ਉਹ ਪਾਇਆ ਜਿਹੜਾ ਤਾਰ ਵਾਲਾ ਹੁੰਦਾ, ਛੇਤੀ ਖਰਾਬ ਨਾ ਹੋਵੇ।
ਹੂੰ।
ਤੇ ਇੱਥੋਂ ਛੱਡ ਦੋ, ਖੜਕਾ ਨਹੀਂ ਕਰਨਾ। ਤੇ ਇੱਧਰ ਆਹ ਜੇ ਬਰੀਕੀਆਂ ਵਿਖਾਉਣੀਆਂ ਤਾਂ
ਹਾਂ, ਅੱਛਾ, ਠੀਕ ਆ।
ਜਿਹੜੇ ਕੰਮ ਕੰਪਨੀ ਨੂੰ ਕਰਨੇ ਚਾਹੀਦੇ ਉੱਥੋਂ ਤੱਕ ਵੀ ਕਰਤੇ। ਤੁਸੀਂ ਟਰੈਕਟਰ ਲੈ ਕੇ ਜਾਓਗੇ, ਉਹਨਾਂ ਦਾ ਹੁਣ ਡੈਕ ਹੀ ਖੜਕਦਾ। ਹਾਂ, ਸਾਡੇ ਵੱਲੋਂ ਕਈ ਬੰਦੇ ਨਹੀਂ ਇਸ ਚੀਜ਼ ਤੋਂ ਇਰੀਟੇਟ ਹੁੰਦੇ, ਮੈਨੂੰ ਬਹੁਤ ਹੁੰਦਾ ਵੀ ਕੋਈ ਹੋਰ ਚੀਜ਼ ਖੜਕੇ ਨਾ।
ਹੂੰ। ਹਾਂ,
ਆਹ ਦੇਖ ਲਓ ਤੁਸੀਂ
ਸਹੀ ਹੈ।
ਇਧਰਲੇ ਪਾਸੇ ਵੀ, ਤੇ ਆਹ ਟਰਬੋ ਦੀ ਫਿਟਿੰਗ ਦੇਖ ਲਓ, ਏਅਰ ਕਲੀਨਰ ਦੀ ਫਿਟਿੰਗ ਦੇਖ ਲਓ।
ਅੱਛਾ, ਏਅਰ ਕਲੀਨਰ ਵੀ ਹੋਣ ਲੱਗਿਆ ਹਨਾ ਪਹਿਲਾਂ?
ਹਾਂ, ਇਹਦੇ ਪਹਿਲਾਂ ਸੁੱਕਾ ਸੀਗਾ, ਪਰ ਦੇਸੀ ਸੀ, ਫਿਲਟਰ ਫੁਲਟਰ ਸਭ ਕੁਝ ਨਾਂ ਦਾ ਆਪਾਂ ਫਿਲਟਰ ਕਹਿ ਸਕਦੇ ਹਾਂ, ਜਿਹੜਾ ਨਾਂ ਦਾ ਫਿਲਟਰ ਹੁੰਦਾ ਉਹ ਫਿਲਟਰ ਸੀਗਾ।
ਠੀਕ ਆ। ਠੀਕ ਆ। ਹੁਣ ਫਿਰ ਟਰਬੋ ਨੂੰ ਲਾਉਣਾ ਪੈਂਦਾ ਹੈ।
ਹਾਂ, ਇਹ ਇਹ ਜਿਵੇਂ ਇਹਦੀ ਫਿਟਿੰਗ ਥੋੜੀ ਜਿਹੀ ਆਊਟ ਲੱਗੂਗੀ, ਵੀ ਅਗਲਾ ਕਹੂਗਾ ਵੀ ਇਹ ਤੁਸੀਂ ਇਹਨੂੰ ਇਹ ਉਸ ਸ਼ੇਪ 'ਚ ਸੋਹਣਾ, ਉਸ ਸ਼ੇਪ 'ਚ ਲੱਗਦਾ ਹੁੰਦਾ ਇਹ।
ਆ ਟੇਢੇ ਲੋਟ।
ਇੱਥੇ ਉਹਨਾਂ ਨੇ ਜਾਲੀ ਲਾਉਣੀ ਆ ਟਰੈਕਟਰ ਰੀਪਰ ਤੇ ਲੰਬਾ ਚੱਲਦਾ ਇਹ, ਦੋ ਦੋ ਤਿੰਨ ਤਿੰਨ ਮਹੀਨੇ ਤੂੜੀ ਵਾਲੇ ਰੀਪਰ ਤੇ ਚੱਲਣਾ ਹੁੰਦਾ ਇਹਨੇ, ਜੇ ਬੰਦਾ ਬਾਹਰ ਲੈ ਕੇ ਜਾਂਦਾ ਯੂਪੀ ਐਮਪੀ ਸਾਈਡ।
ਮੰਨ ਲਓ ਰੀਪਰ ਦੇ ਆ ਤੂੜੀ ਵਾਲੀ ਤੇ। ਹੂੰ ਠੀਕ ਆ,
ਇਹਦੇ ਵਜ੍ਹਾ ਕਰਕੇ ਸਾਨੂੰ ਏਅਰ ਕਲੀਨਰ ਇਹਦੀ ਸਾਈਡ ਤੇ ਕਰਨਾ ਪਿਆ।
ਸਾਈਡ ਤੇ ਕਰਨਾ ਪਿਆ। ਉਹ ਤਾਂ ਉਧਰ ਵੀ ਹੋ ਸਕਦਾ ਹੀ, ਉਹ ਤਾਂ ਐਡਾ ਕੋਈ ਨਹੀਂਗਾ। ਮੰਨ ਲਓ ਜੇ ਦੇਖਣ ਨੂੰ ਆਪਾਂ ਨੂੰ ਤਾਂ ਇੱਧਰ ਜ਼ਰੂਰਤ ਜਿਹੜੀ ਸੀਗੀ ਉਹ ਤੋਂ ਦੂਰ ਕਰ ਲਿਆ, ਤੇ ਟਰਬੋ ਦੀ ਫਿਟਿੰਗ ਇਹਦੇ ਅੰਦਰ ਹੀ ਆ ਗਈ ਹੈ ਨਾ।
ਹਾਂ ਹਾਂ, ਫਿਰ ਥੋੜੀ ਜਿਹੀ ਇਹਦੀ ਪਲੱਸ ਪੁਆਇੰਟ ਆ, ਥੋੜਾ ਜਿਹਾ ਤੁਸੀਂ ਦੇਖੋਗੇ ਨਾ ਇਹਦੇ ਕਲੀਨਰ ਹੀ ਐਂ ਰੱਖਿਆ।
ਅੱਛਾ, ਟੇਢਾਪਨ।
ਹਾਂ, ਕਿਉਂਕਿ ਇਹ ਚ ਨਾ ਜੇ ਬਾਈ ਚਾਂਸ ਪਾਣੀ ਪੂਣੀ ਜਾਂਦਾ ਤੇ ਇਹਦੀ ਵਾਪਸੀ ਥਾਣੀ ਜੇ ਮੀਂਹ ਕਣੀ ਚ ਜਾਂਦਾ,
ਹਾਂ, ਵੀ ਉਹ ਨਿਕਲਦੇ।
ਆਹ ਇਹਦੇ ਸਿੱਧਾ ਆਉਂਦਾ ਹੁੰਦਾ ਮੂੰਹ, ਇਹ ਥੋੜਾ ਜਿਹਾ ਕਰਕੇ ਥੱਲੇ ਕੀਤਾ, ਜੇ ਮੀਂਹ ਚ ਚੱਲਦਾ ਟਰੈਕਟਰ ਜਾਂ ਬਾਰਿਸ਼ ਚ ਚੱਲਦਾ ਇਹ ਖਿੱਚੇ ਨਾ।
ਹੂੰ ਆਹ ਖਿੱਚੇ ਨਾ, ਹੂੰ
ਬਾਕੀ ਮੈਂ ਤੁਹਾਨੂੰ ਉਹ ਦੱਸੀ ਸੀ ਗੱਲ ਇੱਕ ਅਗਲੀ ਵੀ ਪਹਿਲਾਂ ਵੀਡੀਓ 'ਚ, ਇੱਕ ਬੰਦੇ ਨੂੰ ਤਾਂ ਪਤਾ ਵੀ ਦਹੀਂ ਜੰਮਦਾ ਕਿਵੇਂ ਆ, ਇੱਕ ਬੰਦੇ ਨੂੰ ਉਹਦਾ ਵਿਚਲਾ ਸਾਇੰਟੀਫਿਕ ਕੀ ਆਂਦੇ ਹੁੰਦੇ ਉਹ ਪਤਾ ਵੀ ਪਿੱਛੇ ਕੰਮ ਕੀ ਕਰਦੀ ਚੀਜ਼।
ਹੂੰ
ਜਿੰਨੇ ਮਿਸਤਰੀ ਆ ਚਲੋ ਆਪਦੀ ਅਗਲਾ ਰੋਟੀ ਕਰਕੇ ਖਾਂਦਾ, ਪਰ ਜਿਹੜਾ ਏਅਰ ਕਲੀਨਰ ਇੱਥੇ ਲਾ ਰਿਹਾ ਬੰਦਾ ਜਾਂ ਉੱਥੇ ਲਾ ਰਿਹਾ ਸੁੱਕਾ, ਜੇ ਹੁਣ ਕਈ ਬੰਦੇ ਕਹਿਣਗੇ ਸਵਰਾਜ ਨੇ ਉੱਥੇ ਦਿੱਤਾ ਏਅਰ ਕਲੀਨਰ, ਮਹਿੰਦਰਾ ਨੇ ਇੱਥੇ ਦਿੱਤਾ, ਮਹਿੰਦਰਾ ਨੇ ਇਹਦੀ ਹੀਟ ਵਾਲੀ ਇਹਦੀ ਪੋਜੀਸ਼ਨ ਚੋਂ ਕੱਢਤਾ ਉਹਨੂੰ ਬਾਹਰ।
ਹੂੰ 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 ਠੀਕ ਆ।
ਮੈਂ ਤੁਹਾਨੂੰ ਫੋਟੋ ਭੇਜ ਦੂੰਗਾ। ਅਸੀਂ ਨਾ ਯੂਪੀ ਟਰੈਕਟਰ ਲੈਣ ਗਏ ਸੀਗੇ, ਯੁਵਰਾਜ ਮਹਿੰਦਰਾ ਛੋਟਾ, ਉੱਥੇ ਨਾ ਦੋ ਸਿਲੰਡਰ ਟਰੈਕਟਰ ਵੇਖਿਆ ਸੀ ਮੈਂ ਬਾਈ, ਉਹਨਾਂ ਦੀ ਇੱਥੇ ਸਪੇਸ ਹੈ ਨਹੀਂ ਸੀ, ਕੰਪਨੀ ਨੇ ਮਹਿੰਦਰਾ ਦਾ ਟਰੈਕਟਰ ਆ, ਏਅਰ ਕਲੀਨਰ ਉੱਤੇ ਲੱਗਾ ਹੋਇਆ ਉਹਦੇ, ਕੰਪਨੀ ਨੇ ਉੱਥੋਂ ਆਹ ਚੀਜ਼ ਪਾ ਕੇ ਉਹਦਾ ਪਾਈਪ ਮੂਹਰੇ ਲੈ ਕੇ ਆਂਦਾ।
ਹਾਂ, ਛੋਟਾ ਪੈਪ, ਜਿਵੇਂ ਟਰੱਕਾਂ ਦੇ ਆਪਾਂ ਦੇਖਦੇ ਆ ਛੋਟੇ ਹਾਥੀ ਦੇ ਵੀ ਉੱਚਾ ਕੱਢਿਆ ਹੁੰਦਾ ਉਹ ਬਾਡੀ ਚੋਂ।
ਹਾਂ, ਉਹ ਤਾਂ ਚੱਲ ਹੁਣ ਉਹਨੂੰ ਦਿੱਕਤ ਆਉਂਦੀ ਸੀ, ਮਿੱਟੀ ਖਿੱਚ ਜਾਂਦਾ ਸੀ।
ਹਾਂ, ਹੂੰ
ਇਹਦਾ ਮੇਨ ਕਾਰਨ ਕੀ ਹੈ, ਇੱਕ ਤਾਂ ਮਿੱਟੀ ਖਿੱਚ ਖਿੱਚ ਕੇ ਪੱਖਾ ਨੇੜੇ ਕਰੀ ਜਾਂਦਾ ਰਹਿੰਦਾ, ਇੱਕ ਕੰਪਨੀਆਂ ਤਾਂ ਏਅਰ ਕੂਲਰ ਲਾ ਰਹੀਆਂ ਵੀ ਇਹਦੇ ਕੋਲ ਹੀਟ ਨਾ ਜਾਵੇ, ਹਵਾ ਠੰਡੀ ਰਵੇ, ਕਿਉਂਕਿ ਉਹ ਉਹ ਆਪਾਂ ਕਿੰਨੇ ਵਾਰੀ ਗੱਲ ਕਰ ਚੁੱਕੇ ਆ, ਜਿੰਨੀ ਠੰਡੀ ਹਵਾ ਹੋਊਗੀ ਓਨੀ ਅੰਦਰ ਜਾਊਗੀ, ਜੇ ਗਰਮ ਫੈਲਦੀ ਆ।
ਹਵਾ ਠੰਡੀ ਜਾਵੇ, ਠੰਡੀ ਹਵਾ ਸੁੰਗੜਦੀ ਆ, ਗਰਮ ਹਵਾ ਫੈਲਦੀ ਆ ਥੋੜਾ ਜਿਹਾ।
ਜਦੋਂ ਇੱਥੋਂ ਵਾਲੀ ਹਵਾ ਇਹਨੇ ਅੰਦਰ ਭੇਜੀ, ਪਹਿਲਾਂ ਹੀ ਗਰਮ ਹੋ ਗਈ ਉਹ ਜਿਹੜੀ ਇਹਨੇ ਭੇਜੀ ਆ।
ਹੂੰ
ਤੁਸੀਂ ਸੌ ਮਿਸਤਰੀ ਦਾ ਟਰੈਕਟਰ ਟਰਬੋ ਕੀਤਾ ਵੇਖ ਲਿਓ, ਉਹਨਾਂ ਦਾ ਏਅਰ ਕਲੀਨਰ ਇੱਥੇ ਲਾਇਆ ਹੋਇਆ,
ਅੱਛਾ।
ਕੋਈ ਸੇਫਟੀ ਨਹੀਂ ਉਹਦੀ, ਨਾ ਉਹਨੂੰ ਕੋਈ ਪੈਪ ਪਾ ਕੇ ਲੈ ਗਿਆ, ਬਸ ਇੱਥੇ ਲੱਗਦਾ ਏਅਰ ਕਲੀਨਰ, ਇੱਥੇ ਲਾਤਾ। ਸਵਰਾਜ ਦੇ ਆਉਂਦਾ ਸੀ ਸ਼ੋ ਲੱਗੀ ਤੋਂ, ਜੇ ਸ਼ੋ ਲੱਗੀ ਆ ਤਾਂ ਵੀ ਉੱਤੇ ਕੱਢਿਆ ਹੋਇਆ ਸੀ।
ਹੂੰ
ਫਿਰ ਹਰ ਇੱਕ ਕੰਮ ਜਿਵੇਂ ਮਹਿੰਦਰਾ ਨੇ ਵੀਰੇ ਇੱਥੇ ਦਿੱਤਾ ਏਅਰ ਕਲੀਨਰ, ਹੁਣ ਐਚ ਐਮ ਟੀ ਨੇ ਇੱਥੇ ਦਿੱਤਾ ਸੀਗਾ।
ਹੂੰ ਹੂੰ
ਮੈਂ ਤੇ ਵੀਰ ਇੱਕ ਦਿਨ ਗੱਲਾਂ ਕਰਦੇ ਸੀਗੇ, ਇਹ ਚ ਹੁਣ ਪਲੱਸ ਪੁਆਇੰਟ ਮਹਿੰਦਰਾ ਦਾ, ਸਵਰਾਜ ਦਾ ਪਲੱਸ ਪੁਆਇੰਟ ਆ। ਜਿਹੜਾ ਐਚ ਐਮ ਟੀ ਦਾ ਏਅਰ ਕਲੀਨਰ ਆਉਂਦਾ ਸੀ, ਜਦੋਂ ਆਪਣਾ ਟਰੈਕਟਰ ਚੱਕਿਆ ਗਿਆ
ਹੂੰ
ਉਹਦਾ ਤੇਲ ਇੱਕ ਪਾਸੇ ਉੱਠ ਜਾਂਦਾ ਸੀ, ਬਾਈ ਚਾਂਸ ਉਦੋਂ ਮਿੱਟੀ ਘੱਟਾ ਉੱਡੀ ਜਾਂਦਾ, ਉਹਨਾਂ ਟਾਈਮ ਉਹ ਫ੍ਰੀ ਹੋ ਗਈ।
ਜੇ ਤੁਸੀਂ ਬਰੀਕੀ ਸੋਚੋਗੇ, ਟਰੈਕਟਰ ਆਪਣਾ ਚੱਕਿਆ ਹੋਇਆ ਟਿੱਬੇ ਤੇ ਚੱਲਦਾ, ਮੂਹਰੋਂ ਉੱਠਿਆ ਹੋਇਆ, ਉੱਥੇ ਫੁੱਲ ਮਿੱਟੀ ਉੱਡੀ ਜਾਂਦੀ ਆ, ਉਹਦੀ ਤੇਲ ਵਾਲੀ ਪੋਜੀਸ਼ਨ ਥੱਲੇ ਚਲੀ ਗਈ।
ਬਿਲਕੁਲ। ਥੱਲੇ ਚਲੀ ਗਈ,
ਜਿਹੜਾ ਮਹਿੰਦਰਾ ਨੇ ਕੀਤਾ ਸੀ, ਬੰਦਾ ਮਿੱਟੀ ਘੱਟੇ ਤੋਂ ਵੀ ਬਚਦਾ, ਹੋਰ ਚੀਜ਼ਾਂ ਤੋਂ ਵੀ ਬਚਦਾ, ਉਹ ਨੇੜੇ ਲੈ ਗਏ, ਮੈਸੀ ਵੀ ਨੇੜੇ ਲੈ ਗਿਆ। ਸਵਰਾਜ ਨੇ ਉੱਚਾ ਹੋਰ ਕਰਤਾ, ਉਹ ਥੋੜੀ ਜਿਹੀ ਵਾਈਬ੍ਰੇਸ਼ਨ ਦਿੰਦਾ ਰਹਿੰਦਾ।
ਹੂੰ।
ਉਹ ਕੰਪਨੀ ਨੇ ਸੋਚ ਕੇ ਕੀਤਾ ਹੋਇਆ ਵੀ ਉਹਦੀ ਜਿਹੜੀ ਕੌਲੀ 'ਚ ਜਿਹੜੀ ਮਿੱਟੀ ਘੱਟਾ ਹੁੰਦਾ ਉਹ ਖੜੇ ਨਾ, ਜੇ ਉਨੀ ਕੁ ਵਾਈਬ੍ਰੇਸ਼ਨ ਕਰਦਾ ਰਹਿੰਦਾ ਨਾ, ਉਹਦੀ ਸਵਰਾਜ ਦੀ ਕੌਲੀ ਹਮੇਸ਼ਾ ਸਾਫ਼ ਰਹਿੰਦੀ ਆ, ਉਹ ਚੋਂ ਮਿੱਟੀ ਘੱਟਾ ਹਿੱਲ ਹਿੱਲ ਕੇ ਕੱਢੀ ਜਾਂਦਾ ਰਹਿੰਦਾ।
ਠੀਕ ਆ।
ਹੁਣ ਮੈਂ ਗੱਲ ਇਹ ਕਰਦਾ ਸੀਗਾ ਵੀ ਇਹ ਏਅਰ ਕਲੀਨਰ ਉੱਥੇ ਲਾਉਣਾ ਹੁੰਦਾ ਤੇ ਬਹੁਤ ਘੱਟ ਕੰਮ ਕਰਨਾ ਪੈਣਾ ਸੀਗਾ, ਪਰ ਉਹ ਉਹ ਬੰਦੇ ਨੂੰ ਇੰਨਾ ਪਤਾ ਵੀ ਦਹੀਂ ਐਂ ਜਮਾ ਲੈਣਾ, ਪਰ ਉਹਨੂੰ ਪਿੱਛੇ ਰੀਜਨ ਨਹੀਂ ਪਤਾ ਵੀ ਕੀ ਕੰਮ ਕਰਦੇ, ਏਅਰ ਕਲੀਨਰ ਕੀ ਕੰਮ ਕਰਦਾ।
ਹੂੰ। ਹੂੰ। ਰੀਜਨ ਨਹੀਂ ਪਤਾ ਵੀ ਕਾਹਤੋਂ ਪਾਸੇ ਕੀਤਾ। ਤੇ ਕਿਵੇਂ ਏਅਰ ਕੂਲਰ ਨਹੀਂ ਲਾਇਆ ਇਹਨੂੰ ਕਿ ਜ਼ਰੂਰਤ ਹੀ ਨਹੀਂ ਇਹਨੂੰ?
ਨਹੀਂ, ਜ਼ਰੂਰਤ ਤਾਂ ਹੁੰਦੀ ਆ ਵੀਰੇ, ਫਿਰ ਨਾ ਇਹ ਉਹਨਾਂ ਦੀ ਜਿਵੇਂ ਆਪਾਂ ਮੰਨ ਕੇ ਚਲੋ ਹੁਣ ਜੇ ਆਪਾਂ ਟਰਬੋ ਇਹਦੀ ਲਾਈ ਆ, ਜਿਹਨੇ ਸੌ ਪੈਸੇ ਕੰਮ ਕਰਨਾ ਸੀ ਅੱਸੀ ਪੈਸੇ ਕੰਮ ਕਰੂਗੀ।
ਹੂੰ। ਅੱਛਾ, ਜੇ ਏਅਰ ਕੂਲਰ ਲਾ ਦਿੰਦੇ।
ਹਾਂ, ਸਿਆਲਾਂ 'ਚ ਤਾਂ ਬਰਾਬਰ ਹੀ ਆ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਗਰਮੀ 'ਚ ਆਊਗਾ ਇਸ਼ੂ।
ਹਾਂ।
ਪਰ ਫਿਰ ਉਹ ਜਗ੍ਹਾ ਦੀ ਦਿੱਕਤ ਬਹੁਤ ਹੈ, ਜਿਹੜੇ ਕੰਮ ਤੇ ਚੱਲਦਾ ਉੱਥੇ ਕੇਅਰ ਬਹੁਤ ਜ਼ਰੂਰੀ ਆ, ਉਹਦੇ ਲਈ ਜਗ੍ਹਾ ਨਹੀਂ ਸੀਗੀ ਜੇ ਆਪਾਂ ਲਾ ਸਕਦੇ ਸੀਗੇ, ਪਰ ਹੁਣ ਇਹ ਇੰਨਾ ਕਾ ਵੀ ਅੱਸੀ ਵੀਹ ਪਰਸੈਂਟ ਘੱਟ ਕੰਮ ਕਰੂਗਾ।
ਹੂੰ। ਠੀਕ ਆ, ਜਾਣੀ ਕਿ ਜੇ ਅੱਗੇ ਟਰੈਕਟਰ ਜਿਹੜਾ ਕੰਮ ਕਰਦਾ ਉਹਦੇ ਨਾਲੋਂ ਤਾਂ ਵੱਧ ਗਿਆ, ਪਰ ਜਿੰਨੀ ਫੁੱਲ ਚਾਹੀਦੀ ਸੀ ਉਦੋਂ ਥੋੜਾ ਘੱਟ ਕਰੂਗਾ।
ਹਾਂ, ਉਹ ਚ ਉਹ ਚ ਲਾਸ ਵੀ ਬਹੁਤ ਹੋ ਜਾਂਦੇ ਬਈ।
ਹੂੰ।
ਜੇ ਏਅਰ ਕੂਲਰ ਲਾਉਣੇ ਆ ਨਾ, ਮੇਰਾ ਮੰਨਣਾ ਵੀ ਇਹ ਸਿਆਲਾਂ 'ਚ ਤਾਂ ਉਹ ਲਾਸ ਕਰਦਾ, ਗਰਮੀ 'ਚ ਫਾਇਦਾ ਕਰਦਾ ਹੋ ਸਕਦਾ।
ਹੂੰ।
ਜਿਹੜਾ ਸਿਆਲ 'ਚ ਤਾਂ ਉਹ ਇਹ ਇੰਨੀ ਬਾਹਰੋਂ ਹੀ ਠੰਡਾ ਇੰਨੀ ਹੁੰਦੀ ਆ ਟੈਂਪਰੇਚਰ ਵੀ ਉਹਨੂੰ ਉੱਥੇ ਉਨੀ ਪਹੁੰਚਦੀ ਨਹੀਂ।
ਆਹ ਫਸਟਵਾਂ ਤੱਕ ਜਾਂਦੇ।
ਜੇ ਗਰਮੀ 'ਚ ਜ਼ਰੂਰ ਉਹ ਫਾਇਦਾ ਕਰਦਾ, ਗਰਮੀ 'ਚ ਉਹ ਇੰਨੀ ਪਾਈਪ ਲਾਈਨ ਉੱਥੋਂ ਤੱਕ ਉਹਨਾਂ ਥਰੋ ਨਹੀਂ ਬਣਦਾ ਹਵਾ ਦਾ, ਉਨੀ ਕੁ ਲਾਸ ਵੀ ਕਰ ਦਿੰਦਾ।
ਹੂੰ। ਠੀਕ ਆ।
ਹਾਂਜੀ ਬਈ, ਇੱਕ ਉਹ ਤੁਹਾਨੂੰ ਦੱਸਿਆ ਵੀ ਸਪੇਸ ਦੀ ਦਿੱਕਤ ਆ ਥੋੜੀ ਜੀ।
ਠੀਕ ਆ।
ਹਾਂ, ਹੋਰ ਤੁਸੀਂ ਫਿਟਿੰਗ ਦੇਖੋ।
ਆ ਕਾਹਦੀ ਛੱਡੀ ਪਾਈਪ?
ਹਾਂਜੀ, ਇਹ ਵੀਰੇ ਅਸੀਂ ਨਾ ਦੱਸ ਹੀ ਦਿੰਨੇ ਆਪਾਂ, ਅਸੀਂ ਇਹਦੀ ਸਪਲਾਈ ਇੱਥੇ ਸੱਟਤੀ।
ਬਲੋ ਪਾਈਪ। ਅੱਛਾ।
ਇਹਨੂੰ ਇੱਕ ਗਾਈਡਾਂ ਨੂੰ ਆਉਂਦੀ ਆ ਬਲੋ ਪਾਈਪ, ਇੱਕ ਪਰਲੇ ਪਾਸੇ ਆਉਂਦੀ ਜਿੱਥੋਂ ਦੀ ਆਪਾਂ ਮਗਲੈਲ ਪਾਉਣੇ ਹੁੰਦੇ ਆ,
ਹੂੰ। ਹੂੰ ਹੂੰ।
ਤੇ ਇਹ ਇੱਥੇ ਸੱਟਤੀ। ਉਹ ਨਾ ਜਿੱਦਣ ਅਸੀਂ ਪੰਪ ਦਾ ਕੰਮ ਕਰਾਇਆ, ਉਹ ਬੰਦੇ ਨੇ ਨਾ ਇਹਦੀ ਪਾਈਪ ਜਿਹੜੀ ਕੰਪਨੀ ਦਿੰਦੀ ਆ ਉਹ ਸੌਫਟ ਜੀ ਹੋ ਜਾਂਦੀ ਹੈ ਚੱਲ ਚੱਲ ਕੇ, ਬਹੁਤ ਨਰਮ।
ਅੱਛਾ।
ਉਹਨੇ ਨਾ ਰਾਤ ਨੂੰ ਬਾਈ ਇਹਦੇ ਉੱਤੋਂ ਦੀ ਵਲ ਦੇਤਾ ਵੀ ਮੈਨੂੰ ਡਿੱਕਾ ਨਾ ਲਾਵੇ, ਇਹਦੇ ਉੱਤੋਂ ਦੀ ਵਲ ਪਾਤਾ।
ਹੂੰ। ਅੱਛਾ।
ਹੁਣ ਉਧਰਲੀ ਅਸੀਂ ਬਲੋ ਪਾਈਪ ਉੱਥੇ ਵਰਤ ਲਈ ਆ, ਇਹਦੀ ਬਲੋ ਪਾਈਪ ਬੰਦ ਹੋ ਗਈ।
ਹਾਂ।
ਇਹ ਇਹਦੀ ਟਰਬੋ ਨੇ ਮਗਲੈਲ ਮਾਰਤਾ।
ਅੱਛਾ।
ਜਦੋਂ ਸੁਬਾਹ ਨੂੰ ਟਰੈਕਟਰ ਸਟਾਰਟ ਕੀਤਾ ਤੇ ਧੂੰਆਂ ਨੀਲਾ ਮਾਰਦਾ ਸੀ, ਫੇਰ ਅਸੀਂ ਉਹ ਉਹਨੂੰ ਵੱਖਰੀ ਸਿੱਧੀ ਸਪਲਾਈ ਦਿੱਤੀ ਟਰਬੋ ਨੂੰ।
ਅੱਛਾ, ਆ ਇਹਦਾ ਬਲੋ ਪਾਈਪ ਆ ਇਹ?
ਹਾਂ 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 ਇਹ ਉੱਤੋਂ ਦੀ ਪਾਇਆ ਹੋਇਆ
ਹੂੰ।
ਜਾਣ ਕੇ ਵੀ ਤੇਲ ਦੇ ਛਿੱਟੇ ਛੁੱਟੇ ਨਾ ਆਉਣ।
ਹੂੰ।
ਆ ਇੱਥੇ ਸੀਗੀ, ਹੁਣ ਇੱਥੋਂ ਕਰਤੀ।
ਹੂੰ।
ਇਹ ਤੇ ਉਹ ਲਾ ਦਾਂਗੇ ਆਪਾਂ ਵਾਲ, ਕੀ ਆਂਦੇ ਹੁੰਦੇ ਆ ਗਲ ਵੀ ਆ, ਹਾਂ ਫਿਲਟਰ ਕਹਿ ਲਓ।
ਅੱਛਾ ਅੱਛਾ, ਫਿਲਟਰ ਫਿਲਟਰ। ਹੂੰ
ਉਹ ਇਹਨੂੰ ਬਾਹਰ ਕੱਢ ਕੇ ਨਾ ਥੋੜਾ ਜਿਹਾ ਉਹ ਫਿਲਟਰ ਕੱਸ ਦਿਆਂਗੇ ਉੱਤੇ, ਪਾਈਪ ਨਹੀਂ ਚੜਾਉਂਦੇ।
ਹੂੰ ਹੂੰ
ਇਹਨੂੰ ਕੀ ਆਂਦੇ ਹੁੰਦੇ ਆ? ਏਅਰ ਬਰੀਜ਼ਰ ਲਾ ਦਾਂਗੇ ਆ ਬਾਹਰ ਕੱਢ ਕੇ।
ਠੀਕ ਆ ਠੀਕ ਆ, ਉਵੇਂ ਓਕੇ ਆ।
ਹਾਂ ਹੁਣ ਓਕੇ ਆ। ਕਲਾ ਚਲਾ ਕੇ ਉਹ ਆਇਆ ਸੀ ਰਣਜੋਤ,
ਠੀਕ ਆ,
ਦੇਖਿਆ ਕਿਹਨਾਂ ਰੋਕ ਲਾ।
ਕੱਟ ਲੈ ਇੱਕ ਵਾਰ।